ਗੁੱਡ ਮਾਰਨ।
ਨੌਜਵਾਨ ਪਹੁੰਚੇ ਦਵਾ ਦਵ ਮਦਦ ਕਰਨ ਲਈ ਹੜ੍ਹ ਦੇ ਵਿੱਚ। ਵੇਖੋ ਪਾਣੀ ਦੇ ਦੋ ਰੰਗ।
ਇਹ ਤੁਸੀਂ ਐਂ ਸੱਜ ਕੇ ਬਹਿ ਗਏ ਇੱਥੇ, ਇੱਥੇ ਦਾ ਕੀ ਪਲਾਨ ਆ ਹੁਣ?
ਰੋਟੀ ਆ ਰਹੀ ਹੈ।
ਉਹ ਅੱਛਾ, ਆਓ ਆਓ ਭਈਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਭਾਈ, ਇੱਕ ਪਾਣੀ ਕੀ ਬੋਤਲ ਦਈਓ, ਅਟਕ ਗਿਆ। ਮੋਟੇ ਐ ਖਵਾ ਸਾਲੇ, ਜਿਵੇਂ ਵਿਆਹ 'ਚ ਖਾਂਦੇ ਹੁੰਦੇ ਨੇ ਘਰ ਵਾਲੇ। ਕਿਤੇ ਤੇਰੀ ਮੁੱਛ ਨਾ ਨੀਵੀਂ ਹੋ ਜੇ, ਮੈਂ ਸਿਰ ਤੇ ਟੋਪੀ ਪਾਉਣਾ ਹਾਂ।
ਇਹ ਤੁਸੀਂ ਐਂ ਸੱਜ ਕੇ ਬਹਿ ਗਏ ਇੱਥੇ, ਇੱਥੇ ਦਾ ਕੀ ਪਲਾਨ ਆ ਹੁਣ?
ਰੋਟੀ ਆ ਰਹੀ ਹੈ।
ਉਹ ਅੱਛਾ, ਆਓ ਆਓ ਭਈਆ ਜੀ, ਆਈਏ। Welcome to ਜੀਬੀ ਭਈਆ ਜੀ।
ਹਾਂ, ਕਿਉਂ?
ਟੋਸਟ ਕਿੱਥੇ ਆ?
ਕਿਵੇਂ, ਓਕੇ ਆ?
ਮੋਟੇ, ਤੂੰ ਕੀ ਖਾਣਾ?
ਬਈ ਆਪਾਂ ਖਾ ਰਹੇ ਹਾਂ ਆਲਰੇਡੀ।
ਇੱਧਰਲਾ ਮੋਟਾ, ਨਿੱਕਾ ਮੋਟਾ।
ਇਹ ਵੀ ਖਾ ਰਿਹਾ ਉਹ ਪਰੌਂਠਾ ਅੱਗੇ ਰੱਖੀ ਖੜਾ।
ਮੈਂ ਬਸ ਪਰੌਂਠਾ ਖਾ ਰਿਹਾ।
ਲਓ ਵੀ ਐਮਰਜੈਂਸੀ ਚ ਕਿਸੇ ਵੀਰ ਦੀ ਗੱਡੀ ਫਸ ਗਈ। ਮੁੰਡੇ ਨੌਜਵਾਨ ਪਹੁੰਚੇ ਦਵਾ ਦਵ ਮਦਦ ਕਰਨ ਲਈ ਹੜ੍ਹ ਦੇ ਵਿੱਚ। ਕੀ ਮਦਦ ਕਰਨਗੇ? ਢਲਾਨ ਤੇ ਹੀ ਫਸ ਗਿਆ ਕੰਮ। ਲਓ ਵੀ ਮਸ਼ਹੂਰ ਡਰਾਈਵਰੀ ਦਾ ਸਬੂਤ ਦਿੰਦੇ ਹੋਏ ਪ੍ਰਭ ਕੁਮਾਰ। ਪ੍ਰਭ ਜੀ ਨੇ ਡਰਾਈਵਰੀ ਦਾ ਸਬੂਤ ਦਿੱਤਾ ਹੈ। ਮੁੰਡੇ ਨੇ ਬਾਹਰ ਕੱਢ ਲਈ ਵੀ ਗੱਡੀ। ਨਹੀਂ ਵੀ ਡਰਾਈਵਰ ਝੋਟੀ ਦਾ। ਝੋਟੀ ਵੇਖ ਲਓ, ਤਗੜੀ ਆ ਝੋਟੀ ਰੱਖੀ ਇਹਨੇ ਆ ਦੇਖੋ। ਲੈ ਵੀ ਜੱਟੋ, ਆ ਇੱਕ ਕੁਦਰਤ ਦਾ ਨਜ਼ਾਰਾ। ਇਹ ਉਹਦੀਆਂ ਰੰਗਾਂ ਨੂੰ ਕੋਈ ਜਾਣੇ ਕੀ ਕਰਦਾ ਕੀ ਨਹੀਂ। ਵੇਖੋ ਪਾਣੀ ਦੇ ਦੋ ਰੰਗ।
ਵੀਰ ਜੀ, ਵੀਰ ਜੀ, ਐ ਕਰੋ, ਐ ਐ ਕਰੋ, ਐ। ਕੀ ਹੋਇਆ ਬਾਈ ਜੀ, ਤੁਸੀਂ ਬਾਹਰ ਨਹੀਂ ਕੱਢ ਰਹੇ ਟਰੈਕਟਰ? ਕੀ ਹੋਇਆ, ਤੁਸੀਂ ਟਰੈਕਟਰ ਨਹੀਂ ਬਾਹਰ ਕੱਢ ਰਹੇ? ਨਹੀਂ ਦੱਸੋ। ਅੱਛਾ, ਟਰਾਲੀ ਅੱਗੇ, ਟਰਾਲੀ ਕਰਕੇ ਵੀਰ ਜੀ ਬਾਹਰ ਨਿਕਲ ਬਾਹਰ ਕੱਢਦੇ, ਪਤਾ ਲੱਗ ਜਾ ਜ਼ੋਰ ਜਵਾਨੀ ਧੰਨ ਬੱਲੇ, ਫਿਰ ਜੱਟ ਸਿੱਧਾ ਕੋ ਚੱਲੇ। ਸਰਦਾਰ ਜੀ ਲਿਖਾਇਆ ਚੱਕਦੇ ਗਰੀਬੀ। ਆ ਜਾ ਫਿਰ, ਬੇਇੱਜ਼ਤੀ ਨਾ ਕਰਾ ਦੀ। ਚੱਲ ਚੱਲ, ਓਹੋ, ਪਾਸੇ ਹੋ ਜਾ, ਪਾਸੇ ਹੋ ਜਾ। ਲਾਲਾ ਲਾਲਾ ਹੋਣੀ ਆ, ਇਹ ਕੱਢ ਦੂ ਬਾਹਰ। ਏ ਏ ਉਹ ਕਿੱਧਰ ਨੂੰ ਲੈ ਗਿਆ? ਉਹ ਇੱਧਰ ਜਾਣਾ ਆਪਾਂ। ਉਹ ਲੈ, ਨੱਕ ਨੂੰ ਲਾ ਕੇ ਗੱਲ ਨੂੰ ਲਾ ਲਿਆ।
ਬੱਲੇ ਲੈ, ਇਹ ਗੇੜੇ ਹੀ ਕਢਾਈ ਜਾਂਦਾ ਇਹਦੇ। ਓ ਹੋ ਹੋ ਹੋ, ਇਹ ਬੰਦਾ ਪੂਰਾ ਘੈਂਟ ਬੰਦਾ ਡਰਾਈਵਰ ਆ ਬਈ, ਐਵੇਂ ਨਾ ਕਹਿ ਦਿਓ। ਇਹ ਇਹਨੇ ਖਬੋਦਾ ਸੀ ਇਹ ਟਰੈਕਟਰ। ਆ ਜਾ, ਆ ਜਾ ਮੇਰਾ ਵੀਰ। Good morning.
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।